ਲੋਕ ਕੱਢ ਕੱਢ ਲਿਆਂਦੇ ਆ, ਉਹ ਵਿੱਚ ਕਿਆ ਕਿੱਲੇ ਢੇਰੇ ਲੱਗੇ ਪਏ ਆ। ਤੇ ਅੱਧੇ ਤਾਂ ਵੇਚਦੇ ਆ ਜਿਹੜੇ ਬਾਜ਼ਾਰ ਮਾ ਨੀ ਵਿਕਦੇ, ਅੱਧੇ ਵੇਚਦੇ ਆ ਇਹਨੂੰ।
ਹਾਂ,
ਜਿਹੜੇ ਗਿਰੇ ਵਿਕਦੇ ਦਸ ਰੁਪਏ ਦੀ ਉਹ ਇਹੀ ਜਾਂਦੀ ਹੈ ਜੀ ਉਹ।
ਦੇਖ ਸਕਦੇ ਹੋ ਇਹ ਤਸਵੀਰਾਂ, ਇਹ ਭਾਖੜਾ ਨਹਿਰ ਦੇ ਸਾਲਾਪੁਰ ਬੰਨ, ਸਾਲਾਪੁਰ ਬੰਨ ਵੱਜਦਾ ਨਾ, ਬਾਲਸੰਡਾ ਬੰਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਝਾਲ ਹੈ।
ਇਹ ਬਾਲ ਸੰਡਾ ਜੀ।
ਝਾਲ ਪਹਿਲਾਂ ਤੁਹਾਨੂੰ ਦਿਖਾਵਾਂਗੇ। ਇਹ ਉੱਪਰੋਂ ਨਦੀ ਗੁਜ਼ਰਦੀ ਹੈ ਤੇ ਨੀਚੇ ਪੱਕੀ ਭਾਖੜਾ ਨਹਿਰ ਦਾ ਪਾਣੀ ਗੁਜ਼ਰ ਕੇ ਅੱਗੇ ਨੂੰ ਜਾਂਦਾ ਹੈ। ਜਦੋਂ ਇਹ ਝਾਲ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚ ਪਸ਼ੂ ਤੇ ਵੱਖ-ਵੱਖ ਜਾਨਵਰ, ਕੁੱਤਾ, ਹੋਰ ਜੋ ਇਹਨਾਂ ਨਹਿਰ ਦੇ ਵਿੱਚ ਪਿਆਸ ਬੁਝਾਉਣ ਦੇ ਲਈ ਨਹਿਰ ਦੇ ਵਿੱਚ ਉਤਰਦੇ ਨੇ ਤਾਂ ਪਾਣੀ ਦੀ ਉਹਦੇ ਤੇਜ਼ ਬਹਾਅ ਦੇ ਨਾਲ ਵਿੱਚ ਹੜ ਜਾਂਦੇ ਨੇ। ਹੜਨ ਤੋਂ ਬਾਅਦ ਜਦੋਂ ਇਹ ਝਾਲ ਦੇ ਵਿੱਚੋਂ ਗੁਜ਼ਰਦੇ ਆ ਤਾਂ ਨਿਕਲਦੀ ਸਾਰ ਝਾਲ ਇਹਨਾਂ ਨੂੰ ਕਿਨਾਰੇ ਤੇ ਲਗਾ ਦਿੱਤੀ ਲਗਾ ਦਿੰਦੀ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਸਾਹਮਣੇ ਇੱਕ ਜਾਨਵਰ ਹੈ, ਗਾਂ ਵੀ ਹੋ ਸਕਦੀ ਹੈ, ਸਾਨ ਵੀ ਹੋ ਸਕਦਾ ਹੈ, ਤੇ ਦੂਜੇ ਪਾਸੇ ਦੂਰ ਇੱਕ ਕੁੱਤਾ, ਛੋਟਾ ਜਾਨਵਰ ਮਰਿਆ ਹੋਇਆ, ਤੇ ਹੋਰ ਇਸ ਵਿੱਚ ਆ ਰਹੇ ਜੋ ਕਿ ਕਈ ਲੋਕ ਪੰਡਤਾਂ ਜਾਂ ਕਿਸੇ ਤੋਂ ਛੁਆ ਕੇ, ਕਹਿੰਦੇ ਨਹੀਂ ਹੁੰਦੇ ਵੀ ਆਪਣਾ ਉਹ ਕਰਕੇ ਇਹ ਨਾਰੀਅਲ ਆ ਇਹਨਾਂ ਵਿੱਚ ਛੱਡ ਦਿੰਦੇ ਨੇ। ਸ਼ਨੀਵਾਰ ਐਤਵਾਰ ਨੂੰ ਜ਼ਿਆਦਾਤਰ ਦੇਖਿਆ ਜਾਂਦਾ ਹੈ ਵੀ ਨਾਰੀਅਲ ਇਹਨਾਂ ਨਹਿਰਾਂ ਦੇ ਵਿੱਚ ਦੇਖੇ ਜਾਂਦੇ ਨੇ। ਤੇ ਇੱਥੇ ਕੁਝ ਨੌਜਵਾਨ ਖੜੇ ਸਨ, ਉਹਨਾਂ ਨੇ ਵੀ ਦੱਸਿਆ ਕਿ ਇਹ ਨਹਿਰ ਦੇ ਵਿੱਚ ਅਕਸਰ ਪਸ਼ੂ ਜੋ ਕਿ ਨਦੀ ਦੇ ਨਹਿਰ ਦੇ ਵਿੱਚ, ਭਾਖੜਾ ਨਹਿਰ ਵਿੱਚ ਪਾਣੀ ਪੀਣ ਦੇ ਲਈ ਉਤਰਦੇ ਨੇ ਤੇ ਉਤਰ ਕੇ ਜਦੋਂ ਇਹ ਪਾਣੀ ਪੀਂਦੇ ਆ ਤਾਂ ਤੇਜ਼ ਬਹਾਅ ਦੇ ਨਾਲ ਵਿੱਚ ਹੜ ਕੇ ਬਹਿ ਜਾਂਦੇ ਆ ਤੇ ਉਹਦੇ ਨਾਲ ਮਰ ਜਾਂਦੇ ਨੇ। ਇੱਥੇ ਨੌਜਵਾਨ ਸੀਗੇ ਖੜੇ, ਉਹਨਾਂ ਨੇ ਮੈਂ ਪੁੱਛਿਆ ਸੀ ਉਹਨਾਂ ਨੂੰ ਵੀ ਤੁਸੀਂ ਇਹ ਜਿਹੜੇ ਨਾਰੀਅਲ ਕੱਢ ਰਹੇ ਆ, ਤਾਂ ਉਹਨਾਂ ਨੇ ਕਿਹਾ ਵੀ ਇਹ ਖਵਾਜਾ ਹੈ, ਖਵਾਜਾ ਵੀ ਕਦੇ ਵੀ ਗੰਦਾ ਨਹੀਂ ਹੁੰਦਾ, ਪਰੰਤੂ ਇੱਥੇ ਇਸ ਗਾਂ ਦੇ ਜਦੋਂ ਪਸ਼ੂ ਹੈ ਮਰਦਾ ਹੈ, ਮਰਨ ਤੋਂ ਬਾਅਦ ਜੇ ਇੱਕ ਵਾਰ ਇਹਨੂੰ ਨਹੀਂ ਕੱਢਦੇ ਤਾਂ ਵਿੱਚੇ ਫੁੱਟ ਕੇ ਪਾਣੀ ਦੂਸ਼ਿਤ ਹੁੰਦਾ। ਆਪਾਂ ਨੌਜਵਾਨ ਨਾਲ ਗੱਲ ਕਰਾਂਗੇ। ਬਾਈ ਜੀ ਉਰੇ ਆ, ਕਿਹੜਾ ਕਿਹੜਾ ਪਿੰਡ ਆ ਤੁਹਾਡਾ?
ਸਾਡਾ ਸੋਲਖੀਆਂ ਵੀਰੇ।
ਸੋਲਖੀਆਂ ਪਿੰਡ ਹੈ।
ਹਾਂਜੀ ਹਾਂਜੀ।
ਇਹ ਜਿਹੜੇ ਨਹਿਰ ਦੇ ਵਿੱਚ ਪਸ਼ੂ ਆ ਆਉਂਦੇ ਆ, ਇਹ ਕਿਵੇਂ ਖੜਦੇ ਆ?
ਇਹ ਵੀਰੇ ਜਿੱਕਣਾ ਪਾਣੀ ਪੂਣੀ ਪੀਣੇ ਵਾਸਤੇ ਸਿਆਏ ਹੁੰਦੇ ਆ, ਉਤਰਦੇ ਆ ਵਿੱਚ ਇਹਦੇ, ਤਾਂ ਉਹ ਵਿੱਚ ਗਿਰ ਜਾਂਦੇ ਆ ਤੇ ਨਿਕਲ ਹੁੰਦਾ ਹੈ ਨਹੀਂ, ਨਾ ਕੋਈ ਉਹਨੂੰ ਕੱਢਣ ਦੀ ਕਿਆਸ ਕਰਦਾ, ਉਹਦੇ ਕਰਕੇ ਉਹ ਵਿੱਚੇ ਮਰ ਮੁਰ ਜਾਂਦੇ ਆ।
ਹੂੰ, ਗਿਰ ਜਾਂਦੇ ਆ। ਹਾਂ,
ਫਿਰ
ਜੇ ਹੁਣ ਕੱਢਦਾ ਨਹੀਂ ਕੋਈ, ਇਹ ਜਿਹੜਾ ਫੁੱਟ ਜਾਂਦਾ, ਗਲ ਜਾਂਦਾ, ਫਿਰ ਕਿਆ ਹੁੰਦਾ?
ਉਰੀ ਪਿਆ ਰਹਿਣਾ ਹੀ ਮਹੀਨਾ ਮਹੀਨਾ, ਦਸ ਦਸ ਦਿਨ, ਪੰਦਰਾਂ ਪੰਦਰਾਂ, ਵੀਹ ਵੀਹ ਦਿਨ ਇੱਥੇ ਹੀ ਪਏ ਸੜੀ ਜਾਂਦੇ ਆ, ਇੱਥੇ ਹੀ ਇਕੱਠਾ ਹੋਈ ਜਾਣਾ, ਕਿਸੇ ਨੇ ਕੁਝ ਨਹੀਂ ਕੱਢਣਾ, ਗਾਹਾਂ ਗਲ ਜਾਣਾ ਤੇ ਗਾਹਾਂ ਨਿਕਲ ਜਾਣਾ ਜੀ ਇਹ।
ਅੱਛਾ, ਹਾਂ ਹਾਂ, ਗਲ ਕੇ ਇਹਨੇ ਫਿਰ ਪਾਣੀ ਦੂਸ਼ਿਤ ਨਹੀਂ ਕਰਦਾ, ਗੰਦਾ ਨਹੀਂ ਕਰਦਾ?
ਗੰਦਾ ਤਾਂ ਹੋ ਰਿਹਾ, ਲੋਕ ਉਹੀ ਪਾਣੀ ਪੀਂਦੇ ਆ ਨਾ, ਉਹੀ ਤਾਂ ਮੇਨ ਗੱਲ।
ਅੱਗੇ ਜਾ ਕੇ ਪਾਣੀ ਪੀਂਦੇ ਆ,
ਲੋਕਾਂ ਨੂੰ ਕਿਹੜਾ ਅੱਗੇ ਸਾਫ਼ ਦਿਖੀ ਜਾਂਦਾ, ਪਾਣੀ ਪੀ ਜਾਂਦੇ ਆ।
ਸਾਫ਼ ਦਿਖੀ ਜਾਂਦਾ।
ਵੀ ਇਹ ਸਫਾਈ ਜ਼ਰੂਰੀ ਹੈ, ਇਹ ਹੁੰਦੀ ਹੈ ਨਹੀਂ, ਨਾ ਕੋਈ ਕੱਢਦਾ ਨਹੀਂ ਨਾ ਹੈ।
ਇਹਨੂੰ ਨਹੀਂ, ਜਿਹੜੇ ਉਰੇ ਮੁਲਾਜ਼ਮ ਬੈਠੇ ਆ ਸਿਰਫ ਬੰਨ ਦੀ ਰਾਖੀ ਲਈ ਬੈਠੇ ਆ ਕਿ ਇਹ ਸਫਾਈ ਨਹੀਂ ਕਰਾਉਂਦੇ?
ਨਹੀਂ ਵੀਰੇ, ਵੈਸੇ ਅਸੀਂ ਜਿੰਨੀ ਵਾਰ ਵੀ ਉਰੇ ਲੰਘਦੇ ਹਾਂ ਤੇ ਜਿੰਨੀ ਵਾਰ ਵੀ ਖੜਦੇ ਹਾਂ, ਵੈਸੇ ਉਰੇ ਪੱਕਾ ਇੰਨਾ ਗੰਦ ਪੱਕਾ ਹੀ ਹੁੰਦਾ, ਪੱਕਾ ਹੀ ਹੁੰਦਾ ਵੀਰੇ।
ਹਾਂ, ਇੰਨਾ ਗੰਦ ਪੱਕੇ ਹੀ ਹੁੰਦਾ ਤੇ ਇਹਦੇ ਵਿੱਚ ਕੋਈ ਨਾ ਕੋਈ ਜਾਨਵਰ ਮਰਿਆ ਵਾ ਰਹਿੰਦਾ ਹੀ ਹੈ।
ਹਾਂ ਜ਼ਰੂਰ ਜ਼ਰੂਰ ਆ, ਜ਼ਿਆਦਾਤਰ ਗੈਂ ਹੋ ਗਈਆਂ ਜਾਂ ਮੈਸਾਂ ਮੂਸਾਂ ਹੋ ਗਈਆਂ।
ਜ਼ਰੂਰ ਮਰਿਆ ਰਹਿੰਦਾ। ਅੱਛਾ, ਜੋ
ਹਾਂ, ਜਿੱਤੇ ਕਈ ਵਾਰ ਤਾਂ ਹੀਰਨ ਹੁਰਨ ਇਹੋ ਜਿਹੇ ਜਾਨਵਰ ਵੀ ਹੁੰਦੇ ਵਿੱਚ।
ਇੱਕ ਮੈਂ ਹੋਰ ਦੇਖਿਆ ਵੀ ਜਿਹੜਾ ਉਰੇ ਨਾਰੀਅਲ ਹੈ ਕੱਢ ਕੇ ਕਈ ਵੇਚਦੇ ਨੇ ਤੇ ਕਈ ਇੱਥੋਂ ਲੈ ਕੇ ਜਾਂਦੇ, ਕਿਵੇਂ ਕਰਦੇ ਨੇ ਜੀ?
ਉਹ ਵੀਰੇ ਜਿੱਕਣਾ ਨਾਰੀਅਲ ਇਕੱਠਾ ਹੋਇਆ ਵਾ, ਕੱਢ ਲੈਣਾ ਉਹਨਾਂ ਨੇ, ਕੱਢ ਕੇ ਉਹ ਦੇਖੋ ਢੇਰ ਲੱਗਿਆ ਪਿਆ ਤੁਹਾਡੇ ਨਾਲ ਛਿੱਲ ਛਿੱਲ ਕੇ, ਆਹ ਦੇਖੋ।
ਜੀ। ਉਹ ਸਾਹਮਣੇ ਢੇਰ ਲੱਗਿਆ ਹੋਇਆ, ਬਿਲਕੁਲ ਛਿੱਲ ਕੇ। ਹਾਂ ਬਿਲਕੁਲ।
ਹਾਂਜੀ, ਉਹਨਾਂ ਲਿਜਾ ਕੇ ਜਿਹੜੀ ਆਪਣਾ ਗਿਰੀ ਗੁਰੀ ਵਿਕਦੀ ਹੈ ਦਸ ਰੁਪਏ ਨੂੰ ਕਦੇ ਕੁਛ।
ਇਹ ਦੱਸ ਜਿਹੜੀ ਬੱਸ ਸਟੈਂਡ ਤੇ ਮੋਰਿੰਡੇ ਆ, ਕਰਾਲੀ, ਓਕੇ।
ਹਾਂ ਹਾਂਜੀ, ਉਹ ਕਈ ਵੇਚ ਦਿੰਦੇ ਆ ਤੇ ਕਈ ਤਾਂ ਆਪਣੇ ਨੌਜਵਾਨ ਤਾਂ ਮੁੰਡੇ ਮੰਡੇ ਜੋ ਖਾ ਖੂ ਲੈਂਦੇ ਆ।
ਖਾ ਪਾਣੀ ਖਾਣ ਨਾਲ ਹੁੰਦਾ ਕੁਛ ਨਹੀਂ, ਉਹ ਵੀ ਲੋਕ ਖਾਂਦੇ ਆ।
ਵੈਸੇ ਕੁਛ ਨਹੀਂ ਹੁੰਦਾ, ਪਾਣੀ ਆ, ਪਾਣੀ ਵਿੱਚ ਭਾਜੀ ਇਹ ਢੱਕਿਆ ਢੋਲ ਹੈ ਵਿੱਚ ਇਹਦੇ, ਇਹਦੇ ਮਾ ਕਿਤੇ ਪਾਣੀ ਪੈਂਦਾ, ਇਹਦਾ ਕੱਢ ਕੇ ਬਾਅਦ ਚ ਅਗਲੇ ਨੇ ਖਾ ਲੈਣਾ।
ਇਹਦੇ ਇਹਦੇ 'ਚ ਪਾਣੀ ਨਹੀਂ ਪੈਂਦਾ, ਖਾ ਲੈਣਾ,
ਗਾਹਾਂ ਜਾ ਕੇ ਵੀ ਕੱਢਦੇ ਹੀ ਹੈ, ਵੇਚਦੇ ਹੀ ਹੈ ਲੋਕ ਇਹਨਾਂ ਨੂੰ।
ਵੇਚਦੇ ਆ। ਤੇ ਉਰੇ ਤੇ ਜਿਹੜੀ ਅੱਡਿਆਂ ਤੇ ਕਰਾਲੀ ਬੱਸ ਸਟੈਂਡ ਤੇ ਵਿਕਦੀਆਂ ਗਿਰੀਆਂ ਤਾਂ ਉਰੇ ਤੋਂ ਹੀ ਲੈ ਜਾਂਦੇ ਕੱਢ ਕੇ ਲੋਕ
ਬਾਕੀ ਏਦਾਂ ਹੀ ਜਾਂਦੇ ਵੀਰੇ, ਇੱਕ ਨਹਿਰ ਤੇ ਵੀਡੀਓ ਪਾਈ ਹੋਈ ਆ ਹੋਰ, ਜਾਂ ਨਵੀਆਂ ਕੋਈ ਹੋਰ, ਉਹ ਵੀ ਬੰਦਾ ਕੱਢ ਕੇ ਕਰੇਟ ਦੇ ਕਰੇਟ ਭਰ ਰਿਹਾ ਨਹਿਰ ਵਿੱਚ।
ਜੀ। ਕਰੇਟ ਦੇ ਕਰੇਟ ਭਰ ਰਿਹਾ, ਉਹਦਾ ਬਿਜ਼ਨਸ ਆ, ਇਹ ਬਿਜ਼ਨਸ ਆ
ਹਾਂ, ਉਹ ਵੀ ਭਰ ਰਿਹਾ, ਬਿਜ਼ਨਸ ਹੈ ਵੀਰੇ ਉਹ। ਇਹਦਾ ਲੋਕ ਦੇਖੋ ਬਾਕੀ ਜਿੰਨੇ ਹੈਗੇ ਪਖੰਡੀ ਆ ਕੰਮ, ਘੁਮਾਈ ਜਾਂਦੇ, ਸਿੱਟੀ ਜਾਂਦੇ, ਇਹਨੂੰ ਗੰਦਾ ਕਰੀ ਜਾਂਦੇ, ਇਹਦੇ ਵਿੱਚ ਤਾਂ ਨਾ ਸਿੱਟੋ ਤਾਂ ਚੰਗੀ ਗੱਲ ਹੈ।
ਪਖੰਡੀ। ਇਹਨੂੰ ਗੰਦਾ ਕਰੀਦੇ ਆ। ਉਹ ਕਹਿੰਦੇ ਨਹੀਂ ਢਾਲਾ ਕਰਕੇ ਵੀ ਵਜਨ ਕਢਾ ਕੇ ਨਹਿਰ 'ਚ ਸਿੱਟ ਦੋ,
ਹਾਂ ਭਾਜੀ, ਕੁਝ ਨਹੀਂ ਹੈਗਾ, ਹੁਣ ਪਾਣੀ ਉਹ ਗੰਦਾ ਇਹਦੇ ਵਿੱਚ ਸਿੱਟੀ ਜਾਂਦੇ ਆ ਗੱਲ। ਹੁਣ ਦੇਖੋ ਸਵਾਹ ਹੋ ਜਾਂਦੀ ਹੈ, ਕਿਸੇ ਦਾ ਬਾਲ ਹੁੰਦੇ ਤੇ ਕੋਈ ਚੱਕ ਕੇ ਵਿੱਚ ਸਿੱਟ ਦਿੰਦੇ, ਉਹ ਵਿੱਚ ਨਹੀਂ ਨਾ ਸਿੱਟਣੀ ਚਾਹੀਦੀ।
ਸਵਾਹ ਵਿੱਚ ਸਿੱਟ ਦਿੰਦੇ ਆ। ਨਹੀਂ ਤੁਸੀਂ, ਤੁਹਾਨੂੰ ਲੱਗਦਾ ਹੈ ਵੀ ਤੁਸੀਂ ਨੌਜਵਾਨ ਹੈ ਵੀ ਐਂ ਢਾਲਾ ਕਰਕੇ ਉਹਦੇ ਦੁੱਖ ਤਕਲੀਫਾਂ ਕਿਤੇ ਨਾਰੀਆਂ ਨਾਲ ਨਿਕਲਦੇ ਆ?
ਨਾ ਨਾ ਵੀਰੇ, ਸਭ ਤੋਂ ਬੜੀ ਗੱਲ ਮਹਾਰਾਜ ਦੇ ਦਰ ਜਾਓ, ਆਪਣਾ ਜਿਹੜੇ ਨੂੰ ਮੰਨਦੇ ਗੁਰੂ ਨੂੰ ਧਿਆਓ, ਸਾਰਾ ਕੁਝ ਹੈ।
ਹਾਂ, ਸਾਰਾ ਕੁਝ
ਠੀਕ ਹੈ, ਜੇ ਕੋਈ ਬਿਮਾਰੀ ਦਾ ਡਾਕਟਰ ਦੇ ਇਲਾਜ ਕਰਾਓ, ਐਂ ਕਰਨੇ ਨਾਲ ਤਾਂ ਵੈਸੇ ਕੋਈ ਹੱਲ ਨਹੀਂ, ਬੰਦਾ ਇਹੀ ਚੱਕਰਾਂ 'ਚ ਫਸਿਆ ਰਹਿ ਜਾਂਦਾ।
ਇਹੀ ਚੱਕਰਾਂ 'ਚ ਫਸਿਆ।
ਹਾਂ, ਵਹਿਮਾਂ ਭਰਮਾਂ 'ਚ ਬੰਦਾ ਇੱਕ ਵਾਰ ਫਸ ਗਿਆ, ਸਾਰੀ ਉਮਰ ਨਹੀਂ ਨਿਕਲਦਾ ਜੀ ਉਹ।
ਤੇ ਇਹ ਨਹਿਰ ਨੂੰ ਤੁਹਾਨੂੰ ਨਹੀਂ ਲੱਗਦਾ ਵੀ ਇਹ ਸਫਾਈ ਹੋਣੀ ਚਾਹੀਦੀ ਹੈ?
ਵੀਰੇ ਹੋਣੀ ਤਾਂ ਚਾਹੀਦੀ ਹੈ, ਪਰ ਹੁਣ ਇਹ ਜਿੰਨੀ ਵਾਰ ਵੀ ਦੇਖਿਆ ਇਹੀ ਸੀਜ਼ਨ ਪੱਕਾ ਹੀ ਰਹਿੰਦਾ ਇਦਾਂ ਹੀ।
ਕੋਈ ਨਾ ਕੋਈ ਮਰਿਆ ਹੀ ਰਹਿੰਦਾ,
ਹਾਂ, ਇੱਥੇ ਪੱਕਾ ਹੀ ਰਹਿੰਦਾ। ਵੈਸੇ ਜਿਹੜੇ ਹਿਸਾਬ ਨਾਲ ਇਹ ਹਾਲਾਤ ਨੇ, ਇਹ ਸਾਫ਼ ਹੋਣੇ ਚਾਹੀਦੇ ਆ, ਸਾਫ਼ ਹੋਣੇ ਚਾਹੀਦੇ ਆ।
ਸਾਫ਼ ਹੋਣਾ
ਕਿਉਂ ਇਹਦੇ ਵਿੱਚ ਹੋਰ ਹੈ, ਜਿੱਦਾਂ ਆਉਂਦੇ ਜਾਂਦੇ ਬੰਦਾ ਹਰੇਕ ਦੇਖਦਾ, ਉਹ ਵੈਸੇ ਦੇਖਣ ਨੂੰ ਚੰਗਾ ਨਹੀਂ ਲੱਗਦਾ। ਹੁਣ ਉਰੇ ਚਲੋ ਦਿਖ ਰਿਹਾ, ਹੁਣ ਗਾਹਾਂ ਬੰਦੇ ਪੁਲਾਂ ਤੇ ਬੈਠੇ ਕੋਈ ਪਾਣੀ ਪੀ ਰਿਹਾ, ਕੋਈ ਕੱਢ ਰਿਹਾ, ਕੋਈ ਕੁਛ ਹੈ, ਉਹਦੇ ਬਿਮਾਰ ਹੋਣੇ
ਦੇਖਣ ਚੰਗਾ। ਬਿਲਕੁਲ ਅਗਲੇ ਨੂੰ ਕੁਝ ਨਹੀਂ ਪਤਾ, ਇਹ ਸਾਰਾ ਗੰਦਗੀ ਉਹਦੇ ਅੰਦਰ ਜਾਂਦੀ ਹੈ।
ਸਭ ਵਿੱਚ ਹੀ ਜਾਂਦੀ ਹੈ ਜੀ ਪਾਣੀ ਵਿੱਚ।
ਬਿਲਕੁਲ ਤੁਹਾਡੀ ਵਧੀਆ ਗੱਲਾਂ ਲੱਗੀਆਂ। ਕੀ ਨਾਂ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ। ਵਧੀਆ ਗੱਲ ਤੁਸੀਂ ਕੀਤੀ ਹੈ ਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਹਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਜਦੋਂ ਵੀ ਅਸੀਂ ਗੁਜ਼ਰਦੇ ਹਾਂ, ਲੰਘਦੇ ਹਾਂ, ਤਾਂ ਇਹ ਇੰਨਾ ਕੁ ਗੰਦ ਹਰ ਸਮੇਂ ਇਸ ਨਹਿਰ ਦੇ ਵਿੱਚ, ਭਾਖੜਾ ਨਹਿਰ ਦੇ ਤੁਸੀਂ ਪਾਣੀ ਨੂੰ ਦੇਖ ਕੇ ਇੰਜ ਲੱਗਦਾ ਵੀ ਇਸ ਤੋਂ ਸਾਫ਼ ਸੁਥਰਾ ਪਾਣੀ ਨਹੀਂ ਹੋ ਸਕਦਾ। ਇਸ ਤੇ ਲੋਕ ਰਾਸਤਾ ਗੁਜ਼ਰਦੇ ਵੀ ਨਹੀਂ। ਦੇਖੋ ਨੌਜਵਾਨ ਦੂਜੇ ਪਾਸੇ ਨੂੰ ਰਾਸਤੇ ਤੇ ਗੁਜ਼ਰਦੇ ਵੀ ਨੇ ਤੇ ਉਹ ਤੁਸੀਂ ਦੇਖ ਸਕਦੇ ਪਸ਼ੂ ਇਸ ਵਿੱਚ ਦੋ ਇਸ ਸਮੇਂ ਮਰੇ ਹੋਏ ਦੇਖ ਸਕਦੇ ਆ, ਜੋ ਚਿੱਟਾ ਇਹਦੇ ਪਰ ਮੋਮੀ ਕਾਗਜ਼ ਉੱਤੇ ਉੱਪਰ ਚੜ ਗਿਆ, ਇਸ ਕਰਕੇ ਦਿਖਾਈ ਨਹੀਂ ਦੇ ਰਿਹਾ, ਪਹਿਲਾਂ ਦਿਖ ਰਿਹਾ ਸੀ। ਛੋਟੇ ਪਸ਼ੂ ਜੋ ਕਿ ਇਹਦੇ ਵਿੱਚ ਪਾਣੀ ਪੀਣ ਲਈ ਕੋਈ ਉਤਰਦਾ ਤਾਂ ਇਹਦੇ ਵਿੱਚ ਬਹਿ ਜਾਂਦਾ ਤੇ ਦਰਖਤ ਦੇ ਕਈ ਪ- ਹੋਰ ਡੱਕੇ ਤੇ ਨਾਲ ਹੀ ਬੋਤਲਾਂ ਪਲਾਸਟਿਕ ਦੀਆਂ ਜੋ ਲੋਕਾਂ ਵੱਲੋਂ ਇਹਦੇ ਵਿੱਚ ਸਿੱਟੀਆਂ ਜਾਂਦੀਆਂ, ਉਹ ਇੱਥੇ ਇਕੱਠੀਆਂ ਹੋ ਜਾਂਦੀਆਂ।
ਜਿਹੜੇ ਗੁਰੂਆਂ ਦੀਆਂ ਫੋਟੋਆਂ, ਮੂਰਤੀਆਂ, ਬਹੁਤ ਸਮਾਨ ਸਿੱਟਦੇ ਲੋਕ, ਗੰਦ ਪਾਇਆ ਪਿਆ।
ਗੁਰੂਆਂ ਦੀਆਂ ਫੋਟੋਆਂ, ਮੂਰਤੀਆਂ, ਬਾ ਕਾਫੀ ਕੁਝ ਇਸ ਦੇ ਵਿੱਚ ਸਿ- ਜੋ ਜਲ ਪ੍ਰਵਾਹ ਕਰ ਦਿੰਦੇ ਨੇ ਤੇ ਉਹ ਇੱਥੇ ਆ ਕੇ ਇਕੱਠੇ ਹੋ ਕੇ ਇੱਥੇ ਪਾਣੀ ਨੂੰ ਦੂਸ਼ਿਤ ਕਰਦਾ। ਪਸ਼ੂਆਂ ਮਰਨ ਦੇ ਨਾਲ ਇਹ ਦੂਸ਼ਿਤ ਹੁੰਦਾ। ਤੁਹਾਨੂੰ ਹੋਰ ਇੱਕ ਗੋਰਖ ਧੰਦਾ ਜੋ ਮੁ- ਮੁ- ਮੁੰਡੇ ਨੇ ਦੱਸਿਆ ਹੈ ਕਿ ਇੱਥੇ ਤੇ ਜੋ ਕਿ ਸ਼ਹਿਰਾਂ ਦੇ ਵਿੱਚ ਬੱਸ ਸਟੈਂਡ ਤੇ ਹੋਰ ਕਈ ਥਾਵਾਂ ਤੇ ਨਾਰੀਅਲ ਵਗੈਰਾ ਵਿਕਦੇ ਨੇ, ਤਾਂ ਇੱਥੇ ਸ਼ਨੀਵਾਰ ਐਤਵਾਰ ਨੂੰ ਸੈਂਕੜਿਆਂ ਦੀ ਤਾਦਾਦ ਵਿੱਚ ਇੱਕ ਨਾਰੀਅਲ ਦੇਖ ਸਕਦੇ ਹੋ ਕੱਢੇ ਹੋਏ ਵੀ ਪਏ ਨੇ। ਇਹ ਨਾਰੀਅਲ ਸ਼- ਦੋ ਇੱਥੇ ਨਹਿਰ ਦੇ ਵਿੱਚ ਨੇ, ਤੁਹਾਨੂੰ ਹੋਰ ਵੀ ਦਿਖਾਵਾਂਗੇ ਨੇੜੇ ਜਾ ਕੇ। ਇਹ ਨਾਰੀਅਲ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਨਹਿਰ ਦੇ ਵਿੱਚ ਪਏ ਨੇ। ਪੂਰੀ ਤਰ੍ਹਾਂ ਨਾਰੀਅਲ ਹੀ ਨਾਰੀਅਲ ਦਿਖਾਈ ਦੇ ਰਹੇ ਨੇ। ਇੱਥੋਂ ਇਹਨਾਂ ਨੂੰ ਕੱਢ ਕੇ, ਇਹਨਾਂ ਨੂੰ ਛਿੱਲ ਕੇ ਸਾਹਮਣੇ ਤੋਂ ਤੇ ਨਾਲ ਹੀ ਇਹਨਾਂ ਨੂੰ ਗਿਰੀਆਂ ਦੇ ਤੌਰ ਤੇ ਵੇਚਿਆ ਜਾਂਦਾ ਹੈ, ਕਿਉਂਕਿ ਥਾਂ ਥਾਂ ਬੱਸ ਸਟੈਂਡਾਂ ਤੇ, ਰੇਲਵੇ ਸਟੇਸ਼ਨਾਂ ਤੇ, ਸ਼ਹਿਰਾਂ ਦੇ ਵਿੱਚ ਗਿਰੀਆਂ ਵੇਚਦੇ ਨੇ। ਉਹ ਆ ਦੇਖ ਸਕਦੇ ਹੋ ਦੋ ਪਸ਼ੂ ਹੋਰ ਇਹਦੇ ਵਿੱਚ ਮਰੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਮੱਖੀਆਂ ਦੇ ਕੀੜੇ ਚੱਲ ਰਹੇ ਨੇ। ਇਹਨਾਂ ਦੇ ਮਰਨ ਦੇ ਨਾਲ, ਇੱਥੇ ਫੁੱਟਣ ਦੇ ਨਾਲ ਪਾਣੀ ਦੂਸ਼ਿਤ ਹੁੰਦਾ ਹੈ ਤੇ ਬਿਮਾਰੀਆਂ ਫੈਲਣ ਦਾ ਡਰ ਹਰ ਸਮੇਂ ਬਣਿਆ ਰਹਿੰਦਾ ਹੈ। ਪਾਣੀ ਕਿੰਨਾ ਸਾਫ਼ ਸੁਥਰਾ ਹੈ, ਜੋ ਕਿ ਇਸ ਨਹਿਰ ਦੇ ਵਿੱਚ, ਭਾਖੜਾ ਨਹਿਰ ਦੇ ਵਿੱਚ, ਜੋ ਕਿ ਨਹਿਰ ਦੇ ਨਾਲ ਇਹ ਨਦੀ ਹੈ, ਜੋ ਕਿ ਨਦੀ ਉੱਪਰੋਂ ਨਦੀ ਗੁਜ਼ਰਦੀ ਹੈ, ਜੋ ਕਿ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ ਇੱਥੇ ਤੇ ਗੁਜ਼ਰਦਾ ਹੈ ਤੇ ਨੀਚੇ ਤੋਂ ਇਹ ਭਾਖੜਾ ਨਹਿਰ ਅੰਗਰੇਜ਼ਾਂ ਦੇ ਸਮੇਂ ਦੀ ਬਣਾਈ ਹੋਈ ਨਹਿਰ ਹੈ। ਤੇ ਨੌਜਵਾਨ ਖੜੇ ਸੀ, ਜਿਨ੍ਹਾਂ ਨੂੰ ਦੇਖ ਕੇ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਇੱਥੇ ਵੱਡੀ ਗਿਣਤੀ ਵਿੱਚ ਇਸੇ ਤਰ੍ਹਾਂ ਹੀ ਪਸ਼ੂ ਇਸ ਨਹਿਰ ਦੇ ਵਿੱਚ ਡਿੱਗ ਕੇ ਮਰਦੇ ਨੇ, ਜਿਨ੍ਹਾਂ ਦੇ ਨਾਲ ਪਾਣੀ ਤਾਂ ਦੂਸ਼ਿਤ ਹੁੰਦਾ ਹੀ ਹੈ, ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਵੀ ਧੋਣਾ ਪੈਂਦਾ ਹੈ, ਕਿਉਂਕਿ ਗਰਮੀ ਤੋਂ ਰਾਹਤ ਪਾਉਣ ਦੇ ਲਈ ਉਹ ਨਹਿਰ ਦੇ ਵਿੱਚ ਪਾਣੀ ਪੀਣ ਦੇ ਲਈ ਉਤਰਦੇ ਨੇ। ਤੇ ਤੇਜ਼ ਬਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਬਹਾਅ ਹੈ, ਪੂਰੀ ਆਵਾਜ਼ ਪਾਣੀ ਦੀ। ਜੇਕਰ ਕੋਈ ਵਿਅਕਤੀ ਇਸ ਵਿੱਚ ਗਿਰ ਜਾਵੇ ਤਾਂ ਉਹਦਾ ਕਹਿੰਦੇ ਨਹੀਂ ਦਹੀਂ ਤੋਂ ਮੱਖਣੀ ਪਾਣੀ ਕੱਢ ਸਕਦਾ ਹੈ। ਵੱਡੀ ਗਿਣਤੀ ਵਿੱਚ ਇਸ ਪਾਣੀ ਨੂੰ ਦੂਸ਼ਿਤ ਕੀਤਾ ਜਾ ਰਿਹਾ ਤੇ ਨਾਲ ਹੀ ਇਸ ਦੇ ਵਿੱਚ ਪੂਰੀ ਤਰ੍ਹਾਂ ਇਸ ਜੋ ਨਾਰੀਅਲ ਤੇ ਹੋਰ ਗੰਦ ਨਾਲ ਪਾਣੀ ਦੂਸ਼ਿਤ ਹੋ ਰਿਹਾ। ਤੇ ਇੱਥੇ ਖੜੇ ਹੋ ਨੌਜਵਾਨ ਨੇ ਮੰਗ ਕੀਤੀ ਕਿ ਇਹਨਾਂ ਨੂੰ ਸਹੀ ਸਮੇਂ ਤੇ ਸਫਾਈ ਹੋਣੀ ਚਾਹੀਦੀ ਆ, ਜੋ ਪਸ਼ੂ ਮਰ ਜਾਂਦੇ ਨੇ ਇੱਥੇ ਕਿਸੇ ਦੀ ਡਿਊਟੀ ਲੱਗਣੀ ਚਾਹੀਦੀ ਆ। ਭਾਵੇਂ ਕਿ ਅ, ਪੁਲਿਸ ਵਿਭਾਗ ਵੱਲੋਂ ਇਸ ਬੰਨ ਦੀ ਰਾਖੀ ਲਈ ਮੁਲਾਜ਼ਮ ਤਾਂ ਤਾਇਨਾਤ ਕੀਤੇ ਹੋਏ ਨੇ, ਦਿਨ ਰਾਤ ਇੱਥੇ ਇੱਕ ਇੱਕ ਬੰਦਾ ਸ਼ਿਫਟ ਦੇ ਤੌਰ ਤੇ ਨੌਕਰੀ ਕਰਦਾ ਹੈ, ਇੱਥੇ ਬਹਿੰਦੇ ਨੇ, ਪਰੰਤੂ ਇਸ ਦੀ ਸਫਾਈ ਵੀ ਹੋਣੀ ਜ਼ਰੂਰੀ ਹੈ, ਕਿਉਂਕਿ ਇਹ ਪਾਣੀ ਦੂਸ਼ਿਤ ਕਰਕੇ ਕਈ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਗੰਦਾ ਪਾਣੀ ਜਦੋਂ ਪਸ਼ੂ ਮਰ ਜਾਂਦਾ ਹੈ, ਪੰਦਰਾਂ ਤੋਂ ਵੀਹ ਦਿਨ ਇਸੇ ਤਰ੍ਹਾਂ ਪਿਆ ਰਹਿੰਦਾ ਹੈ, ਪਿਆ ਰਹਿਣ ਤੋਂ ਬਾਅਦ ਇਹ ਫਟ ਜਾਂਦਾ ਹੈ, ਪਾਣੀ ਦੇ ਨਾਲ ਫਟ ਕੇ ਵਿੱਚ ਹੀ ਪਾਣੀ ਦੇ ਵਿੱਚ ਮਿਲ ਜਾਂਦਾ ਹੈ, ਜਿਹਦੇ ਨਾਲ ਅੱਗੇ ਲੋਕ ਇਸ ਨੂੰ ਪਾਣੀ ਪੀਂਦੇ ਨੇ ਤੇ ਇਸ ਨੂੰ ਘਰੇਲੂ ਯੋਗ ਵੀ ਵਰਤਦੇ ਨੇ ਤੇ ਇਹਦੇ ਨਾਲ ਬਿਮਾਰੀ ਫੈਲਣ ਦਾ ਡਰ ਬਣਿਆ ਰਹਿੰਦਾ ਹੈ। Daily news ਸ਼੍ਰੀ Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ।